ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਤੇ ਵੱਖ-ਵੱਖ ਕਮਿਊਨਿਟੀ ਦੇ ਵਿੱਚ ਜਿੰਨੇ ਵੀ ਗੁਰੂ ਨਾਨਕ ਨਾਮ ਲੇਵਾ ਵਸਦੇ ਨੇ, ਚਾਹੇ ਦੇਸ਼ 'ਚ ਹਨ, ਵਿਦੇਸ਼ 'ਚ ਹਨ, ਸਭਨਾਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਅੱਜ ਸਿੱਖ ਕੌਮ ਦੀ ਸਰਵਉੱਚ ਅਦਾਲਤ ਤੇ ਸਰਵਉੱਚ ਸੰਸਥਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਿੱਖ ਕੌਮ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਜੋ ਪਿਛਲੇ ਲੰਬੇ ਸਮੇਂ ਤੋਂ ਐਸਸੀ, ਐਸਟੀ ਤੇ ਓਬੀਸੀ ਭਾਈਚਾਰੇ ਦੇ ਲੋਕਾਂ ਨਾਲ ਵਰਤਾਰਾ ਹੋ ਰਿਹਾ, ਉਹਦੇ ਤੇ ਸਮੁੱਚੀ ਸਿੱਖ ਕੌਮ ਦਾ ਧਿਆਨ ਦਿਵਾਉਣਾ ਚਾਹੁੰਦਾ। ਭਾਵੇਂ ਕਿ ਗੁਰਸਿੱਖ ਦੀ ਕੋਈ ਜਾਤ ਨਹੀਂ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕੋ ਬਾਟੇ ਚੋਂ ਅੰਮ੍ਰਿਤ ਛਕਾ ਕੇ ਸਿੱਖ ਕੌਮ ਨੂੰ ਇੱਕ ਪਿਓ ਦੇ ਪੁੱਤਰ ਹੋਣ ਦਾ ਮਾਣ ਬਖਸ਼ਿਆ, ਇੱਕ ਮਾਤਾ ਦੇ ਪੁੱਤਰ ਹੋਣ ਦਾ ਮਾਣ ਬਖਸ਼ਿਆ। ਪਰ ਉਸ ਵੇਲੇ ਵੀ ਸਿੱਖ ਕੌਮ ਦੀ ਦੁਸ਼ਮਣ ਜਮਾਤ ਪਹਾੜੀ ਰਾਜੇ, ਬ੍ਰਾਹਮਣਵਾਦੀ ਸੋਚ, ਗੁਰੂ ਸਾਹਿਬਾਨ ਦੇ ਇਸ ਮਿਸ਼ਨ ਦੇ ਖਿਲਾਫ ਲਗਾਤਾਰ ਸਾਜ਼ਿਸ਼ਾਂ ਘੜਦੀ ਰਹੀ। ਸਿੱਖ ਇਤਿਹਾਸ ਦੇ ਵਿੱਚ ਬੜਾ ਘੋਲ-ਮੋਲ ਕਰਨ ਦੀ ਕੋਸ਼ਿਸ਼ ਹੋਈ। ਗੁਰਬਾਣੀ ਦੇ ਵਿੱਚ ਵੀ ਮਿਲਾਵਟ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਗੁਰੂ ਸਾਹਿਬਾਨਾਂ ਦੀ ਦੂਰਦਰਸ਼ੀ ਸੋਚ ਦੇ ਨਾਲ ਗੁਰਬਾਣੀ 'ਚ ਲੰਬਾ ਸਮਾਂ ਕੋਈ ਮਿਲਾਵਟ ਨਹੀਂ ਹੋ ਸਕੀ। ਅੱਜ ਸਿੱਖ ਕੌਮ ਨੂੰ ਜਿੱਥੇ ਬਾਹਰਲੀਆਂ ਤਾਕਤਾਂ ਤੋਂ ਖਤਰਾ ਹੈ, ਉੱਥੇ ਹੀ ਸਿੱਖ ਕੌਮ 'ਚ ਜਾਤੀਵਾਦੀ ਲੋਕ, ਜਿਨ੍ਹਾਂ ਨੂੰ ਆਪਣੀ ਉੱਚੀ ਜਾਤੀ ਹੋਣ ਦਾ ਘਮੰਡ ਹੈ, ਤੇ ਕੁਝ ਖਾਸ ਜਾਤੀ ਦੇ ਲੋਕ ਸਿੱਖ ਕੌਮ ਦੇ ਗੁਰਦੁਆਰਿਆਂ 'ਚ ਆਪੇ ਬਣੇ ਪ੍ਰਧਾਨ ਜਾਂ ਪੈਸੇ ਦੇ ਬਲ ਤੇ ਜਾਂ ਬਹੁਬਲ ਨਾਲ ਤਕਰੀਬਨ ਦੇਸ਼ ਤੇ ਵਿਦੇਸ਼ ਦੇ ਵਿੱਚ ਗੁਰੂ ਘਰ ਦੇ ਪ੍ਰਬੰਧਾਂ 'ਚ ਵੜ ਕੇ ਜਿੱਥੇ ਸਿੱਖੀ ਦਾ ਘਾਣ ਕਰਦੇ ਨੇ, ਉੱਥੇ ਸਿੱਖ ਕੌਮ ਨੂੰ ਬਦਨਾਮ ਕਰਦੇ ਨੇ। ਲੰਬੇ ਸਮੇਂ ਤੋਂ ਸ਼੍ਰੋਮਣੀ ਕਮੇਟੀ ਦੇ ਉੱਤੇ ਬਾਦਲ ਪਰਿਵਾਰ ਦਾ ਕਬਜ਼ਾ ਸਿੱਖੀ ਦੇ ਵਿੱਚ ਗਿਰਾਵਟ ਦਾ ਕਾਰਨ, ਉੱਪਰੋਂ ਇਸ ਪਰਿਵਾਰ ਨੇ ਆਪਣੇ ਪਿਛਲੱਗੂਆਂ ਨੂੰ, ਆਪਣੇ ਚਮਚਿਆਂ ਨੂੰ, ਚਪਾਟਿਆਂ ਨੂੰ, ਚੱਟਿਆਂ ਵੱਟਿਆਂ ਨੂੰ, ਜਿਨ੍ਹਾਂ ਦੇ ਕਿਰਦਾਰ ਸਿੱਖੀ ਮਿਆਰ ਤੋਂ ਉਲਟ, ਚਾਪਲੂਸ, ਹੰਕਾਰੀ ਤੇ ਲਾਲਚੀ, ਗੁਰੂ ਘਰ ਦੀਆਂ ਗੋਲਕਾਂ ਤੇ ਡਾਕੇ, ਗੁਰੂ ਘਰ ਦੀਆਂ ਜ਼ਮੀਨਾਂ ਦੇ ਉੱਤੇ ਡਾਕੇ, ਗੁਰੂ ਘਰ ਦੀਆਂ ਸੰਸਥਾਵਾਂ ਦੇ ਉੱਤੇ ਡਾਕੇ, ਜਿਨ੍ਹਾਂ ਦੀਆਂ ਖਬਰਾਂ ਅਸੀਂ ਰੋਜ਼ ਪਿਛਲੇ ਪੈਂਤੀ ਚਾਲੀ ਸਾਲਾਂ ਤੋਂ, ਇੱਥੋਂ ਤੱਕ ਕਿ ਗੁਰੂ ਘਰ ਤੇ ਹਮਲਾ ਵੀ ਭਾਰਤ ਸਰਕਾਰ ਤੋਂ ਸਾਜ਼ਿਸ਼ ਅਧੀਨ ਰਲ ਕੇ ਕਰਵਾਇਆ ਗਿਆ। ਉੱਥੇ ਹੀ ਗੁਰੂ ਘਰ ਨੂੰ, ਸਿੱਖ ਕੌਮ ਨੂੰ ਬਦਨਾਮ ਕਰਨ ਲਈ ਸਮੇਂ-ਸਮੇਂ ਦੇ ਉੱਤੇ ਸਰਕਾਰਾਂ ਦੇ ਟੱਟੂ, ਸਰਕਾਰਾਂ ਦੇ ਪਾਲੇ ਹੋਏ ਅਖੌਤੀ ਖਾੜਕੂ ਸਿੱਖ ਕੌਮ ਦੇ ਨੌਜਵਾਨਾਂ ਦਾ ਘਾਣ ਕਰਵਾਉਣ ਲਈ ਉਹਨਾਂ ਨੂੰ ਸੰਵਿਧਾਨ ਦੇ ਵਿਰੁੱਧ, ਦੇਸ਼ ਦੇ ਵਿਰੁੱਧ ਉਕਸਾਉਂਦੇ ਰਹੇ। ਇਸ ਸਮੇਂ ਦਰਮਿਆਨ ਲੱਖਾਂ ਨੌਜਵਾਨਾਂ ਦਾ ਜੀਵਨ ਜਿਹੜਾ ਉਹ ਬਰਬਾਦ ਕੀਤਾ ਗਿਆ। ਹੁਣ ਵੀ ਸਰਕਾਰੀ ਏਜੰਸੀਆਂ ਦੇ ਬੰਦੇ ਰਾਤੋਂ ਰਾਤ ਸਿੱਖ ਬਣੇ ਤੇ ਕੁਝ ਅਖੌਤੀ ਸਿੱਖ ਕੌਮ ਦੇ ਹਮਾਇਤੀ, ਜੇ ਉਹਨਾਂ ਦੀ ਰਹਿਤ ਮਰਿਆਦਾ ਵੇਖੀ ਜਾਵੇ ਤਾਂ ਉਹ ਸਿੱਖ ਕੌਮ ਨਾਲ ਕਿਤੇ ਵੀ ਖੜੇ ਨਹੀਂ ਹੁੰਦੇ, ਗੁਰੂ ਸਾਹਿਬ ਦੇ ਸਿਧਾਂਤ ਦੇ ਉੱਤੇ ਕਿਤੇ ਵੀ ਖੜੇ ਨਹੀਂ ਹੁੰਦੇ। ਮੈਂ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਰਨਾਂ ਪੰਜਾਂ ਤਖਤਾਂ ਦੇ ਉੱਤੇ ਜੇਬ ਚੋਂ ਕੱਢੇ ਗਏ ਜਥੇਦਾਰ, ਪਰਚੀਆਂ ਰਾਹੀਂ ਬਣੇ ਪ੍ਰਧਾਨ, ਨਸ਼ਾ ਵੰਡ ਕੇ, ਪੈਸੇ ਵੰਡ ਕੇ ਜਾਅਲੀ ਵੋਟਾਂ ਨਾਲ ਬਣੇ ਸ਼੍ਰੋਮਣੀ ਕਮੇਟੀ ਦੇ ਮੈਂਬਰ, ਪ੍ਰਬੰਧਕ ਤੇ ਪ੍ਰਧਾਨ, ਉਹਨਾਂ ਨੇ ਸਿੱਖੀ ਦਾ ਵੱਡੇ ਪੱਧਰ ਤੇ ਘਾਣ ਕੀਤਾ। ਮੈਂ ਅੱਜ ਤੋਂ ਸੱਤ ਅੱਠ ਸਾਲ ਪਹਿਲਾਂ ਵੀ ਕਿਹਾ ਸੀ ਕਿ ਜਿਹੜੇ ਜਥੇਦਾਰ ਨੂੰ ਇਹ ਹਾਥੀ ਤੇ ਬਿਠਾ ਕੇ ਲਿਆਉਂਦੇ ਨੇ, ਉਸ ਜਥੇਦਾਰ ਨੂੰ ਬਾਦਲ ਪਰਿਵਾਰ ਕੱਢਣ ਲੱਗਿਆ ਪੈਰੀਂ ਜੁੱਤੀ ਵੀ ਨਹੀਂ ਪਾਉਣ ਦਿੰਦਾ, ਉਲਟਾ ਉਹਨੂੰ ਬਦਨਾਮ ਵੀ ਕਰਦਾ, ਉਹਦਾ ਅਕਸ ਵੀ ਸਿੱਖ ਕੌਮ 'ਚ ਬਰਬਾਦ ਕਰ ਦਿੰਦਾ। ਜਿਹਦੀ ਤਾਜ਼ਾ ਉਦਾਹਰਣ ਗਿਆਨੀ ਹਰਪ੍ਰੀਤ ਸਿੰਘ, ਕਦੇ ਦੋ ਦੋ ਤਖਤਾਂ ਦਾ ਕਾਰਜ ਭਾਰ ਤੇ ਕਦੇ ਉਹਦੀ ਧੀ ਦੇ ਉੱਤੇ ਹਮਲਾ, ਕਿਉਂਕਿ ਉਹ ਅਖੌਤੀ ਜੱਟਵਾਦ ਦੇ ਲਾਣੇ ਚੋਂ ਨਹੀਂ ਸੀ ਆਉਂਦਾ, ਉਹ ਕਿਸੇ ਅਖੌਤੀ ਉੱਚੀ ਜਾਤ ਚੋਂ ਨਹੀਂ ਸੀ ਆਉਂਦਾ। ਉਸੇ ਤਰ੍ਹਾਂ ਹੀ ਹੁਣ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਇਸ ਤੋਂ ਪਹਿਲਾਂ ਬੀਬੀ ਜਗੀਰ ਕੌਰ, ਉਸ ਤੋਂ ਪਹਿਲਾਂ ਸਰਦਾਰ ਕਿਰਪਾਲ ਸਿੰਘ ਬਡੂੰਗਰ, ਉੱਨੀ ਸੌ ਨੜਿਨਵੇਂ ਵਿੱਚ ਬਾਦਲ ਤੇ ਟੌਹੜੇ ਨੂੰ ਅਕਾਲ ਤਖਤ ਸਾਹਿਬ ਤੇ ਤਲਬ ਕਰਨ ਵਾਲਾ ਜੁਰਤ ਵਾਲਾ ਜਥੇਦਾਰ, ਸਿੱਖ ਕੌਮ ਦਾ ਜਿੰਦਾ ਸ਼ਹੀਦ ਭਾਈ ਸਾਹਿਬ ਭਾਈ ਰਣਜੀਤ ਸਿੰਘ, ਜੋ ਅੱਜ ਵੀ ਜਥੇਦਾਰ ਹੈ ਕੌਮ ਦੀਆਂ ਨਜ਼ਰਾਂ 'ਚ, ਕਿਉਂਕਿ ਜਿਹਨੂੰ ਕੌਮ ਨੇ ਇੱਕ ਵਾਰ ਜਥੇਦਾਰ ਮੰਨ ਲਿਆ, ਉਹ ਅੰਤਮ ਸਵਾਸਾਂ ਤੱਕ ਕੌਮ ਦਾ ਜਥੇਦਾਰ ਹੈ। ਸਿਰਫ ਉਹਦਾ ਕਿਰਦਾਰ ਨਹੀਂ ਮਰਨਾ ਚਾਹੀਦਾ, ਉਹ ਸਿੱਖੀ ਸਿਧਾਂਤਾਂ ਤੋਂ ਦੂਰ ਨਹੀਂ ਹੋਣਾ ਚਾਹੀਦਾ। ਮੈਂ ਜਿੰਨੇ ਵੀ ਐਸਸੀ, ਐਸਟੀ ਤੇ ਓਬੀਸੀ ਨਾਲ ਸੰਬੰਧਿਤ ਸ਼੍ਰੋਮਣੀ ਕਮੇਟੀ ਮੈਂਬਰ ਨੇ ਜਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਦਰਜਾ ਚਾਰ ਤੋਂ ਲੈ ਕੇ ਗੁਰਦੁਆਰੇ ਦੇ ਸ਼੍ਰੋਮਣੀ ਕਮੇਟੀ ਦੇ ਜਨਰਲ ਸਕੱਤਰ ਤੱਕ ਜਿਹੜੇ ਕਿ ਤਨਖਾਹ ਦੇ ਉੱਤੇ ਕੰਮ ਕਰਦੇ ਨੇ, ਉਹਦੇ 'ਚ ਸੇਵਾਦਾਰ ਵੀ ਨੇ, ਵੱਖ-ਵੱਖ ਸੰਸਥਾਵਾਂ ਦੇ ਵਿੱਚ ਸੇਵਾਦਾਰ, ਜਿਨ੍ਹਾਂ ਦੀ ਗਿਣਤੀ ਸਿਰਫ ਨਾਮ ਮਾਤਰ ਹੈ, ਜਦੋਂ ਕਿ ਸਿੱਖ ਕੌਮ ਦੇ ਵਿੱਚ ਜੇ ਇਹਨਾਂ ਦੀ ਸੰਖਿਆ ਲਾਈ ਜਾਵੇ ਤਾਂ ਉਹ ਕਰੀਬ ਨੱਬੇ ਪਰਸੈਂਟ ਹੈ ਅੱਜ ਦੇ ਦਿਨ 'ਚ। ਤੇ ਜੇਕਰ ਪੂਰਨ ਗੁਰਸਿੱਖਾਂ 'ਚ ਇਹਨਾਂ ਦੀ ਗਿਣਤੀ ਕੀਤੀ ਜਾਵੇ ਤਾਂ ਇਹ ਸਤਾਨਵੇਂ ਪਰਸੈਂਟ ਲੋਕ ਨੇ ਜਿਹੜੇ ਪੂਰੇ ਗੁਰਸਿੱਖ ਗੁਰਰਹਿਤ ਮਰਿਆਦਾ 'ਚ ਪਰਪੱਕ ਨੇ। ਮੈਂ ਅੱਜ ਸਿੱਖ ਕੌਮ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ ਕਿ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦੇ ਵਿੱਚ ਇੱਕ ਵਾਰ ਗੁਰਸਿੱਖੀ ਸਿਧਾਂਤਾਂ ਵਾਲੇ, ਕੌਮ ਲਈ ਆਪਣੀ ਜਾਨ ਵਾਰਨ ਦੀ ਕੋਸ਼ਿਸ਼ ਕਰਨ ਵਾਲੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਨੂੰ ਜਿੰਨੀਆਂ ਵੀ ਬਾਦਲ ਪਰਿਵਾਰ ਦੇ ਵਿਰੋਧੀ ਧਿਰਾਂ ਨੇ, ਉਹ ਬਾਦਲ ਪਰਿਵਾਰ ਲਈ ਕੰਮ ਨਾ ਕਰਕੇ ਬਾਦਲ ਪਰਿਵਾਰ ਨੂੰ ਬਚਾਉਣ ਲਈ ਵੋਟਾਂ ਦਾ ਬਟਵਾਰਾ ਨਾ ਕਰਕੇ ਸਮੁੱਚੇ ਤਨ ਮਨ ਧਨ ਨਾਲ ਆਪਣੀਆਂ ਸਾਰੀਆਂ ਕੋਸ਼ਿਸ਼ਾਂ ਜਥੇਦਾਰ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਦੀ ਅਗਵਾਈ 'ਚ ਉਹਨਾਂ ਨਾਲ ਮਿਲ ਕੇ ਬੈਠ ਕੇ ਗੁਰਮਤਿ ਦੇ ਸਿਧਾਂਤ ਅਨੁਸਾਰ ਰਲ ਕੇ ਆਓ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੁਚੱਜੇ ਹੱਥਾਂ ਦੇ ਵਿੱਚ ਸੌਂਪੀਏ। ਕੌਮ ਦੇ ਜਥੇਦਾਰ ਅਸੀਂ ਸਮੁੱਚੀ ਕੌਮ ਵਿਸਾਖੀ ਦੇ ਉੱਤੇ ਇਕੱਠੇ ਹੋ ਕੇ ਕੌਮ ਦੇ ਜਥੇਦਾਰ ਪੂਰਨ ਗੁਰਸਿੱਖ ਰਹਿਤ ਮਰਿਆਦਾ ਵਾਲੇ, ਸਿਰਫ ਅਕਾਲ ਦਾ ਭਾਉ ਕਰਨ ਵਾਲੇ, ਅਕਾਲ ਨਾਲ ਭਾਉ ਕਰਨ ਵਾਲੇ ਤੇ ਅਕਾਲ ਦੀ ਉਸਤਤ ਵਡਿਆਈ ਕਰਨ ਵਾਲੇ ਵਿਦਵਾਨ, ਮਾਨਸਿਕ ਤੌਰ ਤੇ ਸਿਹਤਮੰਦ ਤੇ ਇਖਲਾਕੀ ਤੌਰ ਤੇ ਸਿਹਤਮੰਦ ਲੋਕਾਂ ਨੂੰ ਮੌਕਾ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।